ਲੋ ਬਈ, ਧੂਣੀ ਚੱਲ ਪਈ। ਤੇ ਚਾਚੇ ਭਾਈ।
ਹਾਂ ਜੀ।
ਰਿਜ਼ਲਟ ਵੀ ਆ ਗਿਆ ਤੁਹਾਡਾ।
ਆ ਗਿਆ।
ਹਾਂ, ਕਿੰਨਾ ਵਾ ਮੈਂ?
ਪਤਾ ਨਹੀਂ ਬਾਈ, ਦੱਲੀ ਦੱਸਦਾ ਤਾਂ ਕਹਿੰਦਾ 200 ਟੱਪ ਗਿਆ, ਪਰ ਸੱਚ ਦੱਸਿਆ ਨਹੀਂ ਉਹਨੇ।
200 ਕਹਿੰਦਾ।
201 ਪਤਾ ਨਹੀਂ 2 ਕਹਿੰਦਾ।
ਫੇਰ ਮੇਰਾ ਸਹੀ ਹੋ ਨਿਕਲਿਆ ਭਾਈ ਗੈਸ।
ਉਹ ਵੀਰੇ, ਮੈਂ ਉਹਦਾ ਕਰਿਆ ਤਾ ਧੜਾ।
ਧੜੇ ਦਾ।
ਧੜਾ ਕਿੰਨਾ ਹੋਇਆ?
ਧੜਾ 250 ਹੋ ਗਿਆ।
ਬਸ ਫਿਰ।
ਆ ਦੇਖ ਲੈ ਹੁਣ।
ਕਿਆ ਦੇਖਣਾ?
ਮੰਨੀ ਹੈ ਬਾਈ?
ਹੈਂ?
ਇਹਦਾ ਸੱਚ ਮੰਨੀ ਹੈ।
ਇਹਨੇ ਕਿਹਾ ਵੀ ਗੰਨਾ ਹੋਊਗਾ।
ਮੈਂ ਗੰਨਾ ਨਹੀਂ ਕਿਹਾ ਮੈਂ।
ਨਹੀਂ, ਗੰਨਾ ਤਾਂ ਕਿਸੇ ਨੇ ਵੀ ਨਹੀਂ ਕਿਹਾ। ਗੰਨਾ ਦਾ
ਸੱਚੇ ਆ ਹੁਣ ਨਾ।
ਸਾਰਾ ਕੁਝ ਸੱਚ ਆ।
ਸਾਰਾ ਕੁਝ ਸੱਚੇ ਹੋ ਗਿਆ।
ਜੇ ਕੰਡੇ 'ਤੇ ਚੜ੍ਹਿਆ, ਕੱਲਾ ਗੰਨਾ ਚੜ੍ਹਿਆ?
ਹੈਂ?
ਕੱਲਾ ਗੰਨਾ ਚੜ੍ਹਿਆ ਸਾਲੇ?
ਆਹੋ, ਟਰੇਲਾ ਵੀ ਚੜ੍ਹ ਗਿਆ।
ਫੇਰ 250 ਕੰਡੇ ਨੇ ਬੋਲਤਾ ਵੀ 250।
ਮੈਂ ਕਹਿੰਦਾ ਮੈਂ ਤੇਰਾ 200 ਤੇ ਗੰਨਾ 5 ਕੁਇੰਟਲ ਚਾਹੇ ਘਟ ਜਾਵੇ, ਚਾਹੇ 5 ਵੱਧ ਜਾਵੇ। ਹੁਣ ਪਤਾ ਨਹੀਂ ਘਟਿਆ ਏ 2 ਕੁਇੰਟਲ, ਪਤਾ ਨਹੀਂ ਵਧਿਆ।
202 ਇੰਨਾ ਕੁਛ ਹੈ।
202, 4 ਹੋ ਜਾਣਾ।
ਠੀਕ ਆ ਫਿਰ, ਠੀਕ ਹੀ ਰਿਹਾ ਗੈਸ ਮੇਰਾ।
ਤੂੰ 10 ਕੁਇੰਟਲ ਚ ਫਿਰੀ ਗਿਆ, ਮੈਂ ਕੱਲਾ ਹੀ ਤੈਨੂੰ 250 ਕਿਹਾ ਤਾ ਵੀ 250 ਹੋਣਾ।
ਦੇਖ ਲੈ। ਠੀਕ ਆ ਭਾਈ, ਤੁਸੀਂ ਵੀ
ਚਲੋ ਬਾਈ, ਤੂੰ ਆਪਣੀ ਜਗ੍ਹਾ ਸੱਚਾ, ਹੁਣ ਇਹਦਾ ਜਾਂ ਤਾਂ ਲਿਖ ਹੋ ਜਾਂਦਾ ਕਾਗਜ਼ ਪਰ।
ਹਾਂ।
ਫੇਰ ਤਾਂ ਠੀਕ ਆ।
ਉਹ ਨਹੀਂ ਬਣੇ, ਚਾਚੇ ਕਿਆ ਲਿਖਾਇਆ ਕਰਦੇ ਉਹ ਚ ਕਚਹਿਰੀ?
ਸਟਾਮ।
ਸਟਾਮ ਬਾਈ ਤਾਂ ਹੀ ਬਣੇ ਤੇ।
ਹਾਂ।
ਇਹ ਚਾਚੇ ਨਾਲ ਆਏਂ ਮੁੱਕਰ ਜਾਂਦੇ ਆ।
ਚਾਚਾ ਨਹੀਂ ਮੁੱਕਰਿਆ ਹੈਗਾ।
ਚਾਚਾ ਤਾਂ ਪੂਰੇ ਪੂਰੇ ਖੜਾ ਹੈ।
ਤੂੰ ਆਪਣੀ ਜਗ੍ਹਾ ਸਹੀ ਆ, ਉਹ ਆਪਣੀ ਜਗ੍ਹਾ ਸਹੀ ਆ।
ਹਾਂ।
ਜੇ ਸਟਾਮ ਬਣਦਾ, ਉੱਪਰ ਲਿਖ ਹੁੰਦਾ ਵੀ ਗੰਨਾ ਏ, ਧੜਾ ਏ।
ਕੱਲ੍ਹ ਵਾਲੀ ਵੀਡੀਓ ਦੇਖ ਲੈ ਗੌਰ ਗੱਲ ਵੀ ਕਿਆ ਕੁਛ ਕਿਹਾ ਵਾ।
ਹਾਂ, ਕੱਲ੍ਹ ਵਾਲੀ ਪਤਾ ਲੱਗਣਾ।
ਉਹ ਗੰਨਾ ਗੰਨਾ ਕਿਹਾ ਹੈ ਨਾ ਦੋਹਾਂ ਨੇ। ਹਾਂ। ਨਾ ਕਿਹਾ ਕੁਛ। ਬਸ ਟਰਾਲਾ ਟਰਾਲਾ ਕਰੀ ਗਏ।
ਨਾ ਨਾ, ਐਂ ਕਹੀ ਗਿਆ 200 ਹੋ ਜਾਣਾ, 200 ਹੋ ਜਾਣਾ, 200 ਹੋ ਜਾਣਾ।
ਵੀ ਟਰਾਲਾ ਕੱਢਿਆ ਔਖਾ ਭਾਈ ਟਰੈਕਟਰ ਦਾ, ਵੀ 200 ਹੋ ਜਾਣਾ, 200 ਤੇ 250 ਹੋਊਗਾ, 200 ਹੋਊਗਾ, ਐਂ ਕਹੀਏ।
ਹੁਣ ਢਾਈ ਜੇ ਇਹ ਧੜਾ ਲਾਉਣ ਲੱਗ ਗਿਆ, ਮੈਂ 200 ਗੰਨਾ ਕਹਿੰਦਾ ਭਾਈ।
ਫਿਰ ਤਾਂ ਦੋਵੇਂ ਸਹੀ ਆ ਭਾਈ।
ਹਾਂ।
ਕੰਡੇ ਨੇ ਕੱਲਾ ਤਾਂ 200 ਤਾਂ ਨਹੀਂ ਦਿਖਾਇਆ, ਕੰਡੇ ਨੇ 250 ਦਿਖਾਇਆ।
ਤੂੰ ਜਿੱਤਿਆ ਭਾਈ, ਅਸੀਂ ਹਾਰੇ।
ਹਾਂ।
ਜਿੱਤਣ ਵਾਲਾ ਜ਼ਿਆਦਾ।
ਤੂੰ ਜਿੱਤ ਗਈ।
ਹਾਂ।
ਜਿੱਤਣ ਵਾਲਾ ਜ਼ਿਆਦਾ ਜਿਹਦੀ ਹਾਰ ਬੋਲਦੀ।
ਹਾਂ। ਉਹਨੂੰ ਮਲਕੀਤ ਬਾਈ ਕਹਿੰਦੇ ਆ। ਜਿਹਦੀ ਜਿੱਤਣ ਨਾਲੋਂ ਜ਼ਿਆਦਾ ਹਾਰ ਬੋਲਦੀ ਹੈ।
ਬਾਈ ਚਾਚਾ ਅਸੀਂ ਦੇਖ ਲਿਆ ਬਈ, ਪੂਰਾ ਉਹ ਬੰਦਾ ਹੈ, ਕਾਢੀ ਬੰਦਾ। ਕੰਡਾ ਜਦੇ ਫੋਟੋ 'ਚ ਦੇਖ ਲੈ, ਵੀਡੀਓ 'ਚ ਕੰਡਾ ਲਾਤਾ ਇਹਨੇ।
ਵੀਡੀਓ 'ਚ ਕੰਡਾ ਲਾਤਾ ਮੈਂ। ਅਜੇ ਲੱਦ ਦੇ ਦੇ ਯਾਰ। ਇਹਦਾ
ਕਹਿੰਦੇ ਹੀ ਆ ਉਹੀ, ਦਿਖਦਾ ਤਾਂ ਸਾਰਾ ਕੁਛ ਆ।
ਹਾਂ।
ਅੰਦਾਜ਼ਾ ਇੱਕ ਨੰਬਰ ਹੈ ਇਹਦਾ।
ਹਾਂ।
ਹੋਰ ਦੱਸਦੀਂ ਜੇ ਕੰਡਾ ਲਾਉਣਾ। ਪਰ ਆਪਣੇ
ਨੇ ਵੀ ਲਾਈ ਤੀ ਸ਼ਰਤ ਕਣਕ ਦੀ।
ਆਹੋ।
ਤੇਰੇ ਕਣਕ ਦੀ ਲਾਈ ਤੀ।
ਗੰਨੇ ਦੀ ਵੀ ਲਾਈ ਤੀ ਉਹਨੇ 10,000 ਦੀ।
ਹਾਂ, ਉਹ ਵੀ ਲਾਈ ਸੀ।
ਬਾਈ ਸਿੱਖਿਆ ਐ ਮਿਲਦੀ ਆ ਵੀ ਚਾਚੇ ਨਾਲ ਕੋਈ ਸ਼ਰਤ ਸ਼ੁਰਤ ਨਾ ਲਾਓ।
ਥੋੜੀ ਬਾਲ ਨਾਲ ਸਾਨੂੰ ਭਜਾ ਕੇ ਹੀ ਛੱਡੂਗਾ ਤੂੰ ਉਰੇ ਤੇ।
ਹਾਂ। ਅਸੀਂ ਦੇਖਦੇ ਮੁੰਡੇ ਨੂੰ, ਮਿੱਲ ਵਾਲੇ ਨੂੰ ਵੀ ਕਰਦਾ ਹੁੰਦਾ, ਕਹਿੰਦਾ ਮੈਂ ਆਇਆ, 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 ਆਇਆ।
ਆਉਣੇ ਵਾਲਾ ਹੀ ਆ ਉਹ।
ਬਸ ਮੇਰੇ ਮੰਨ ਕੇ ਚੱਲ ਤੂੰ ਸਵੇਰੋਂ 8 ਵਜੇ, 9 ਵਜੇ, 8, 9 ਵਜੇ ਗਿਆ ਹੋਣਾ ਇਹ, ਜਾਂ 8 ਵਜੇ ਗਿਆ।
ਉਹ ਬਸ ਉਹ ਬਾਈ, ਹੁਣ ਨਾ ਲਾਈਂ।
ਜੇਠ ਹਾੜ ਮੰਗੂਗੇ।
ਹੋਰ ਕਿਆ।
ਇਹਨਾਂ ਦਾ ਸੂਰਜ ਨਹੀਂ ਪ੍ਰਕੋਪ ਮਾਰ ਰਿਹਾ, ਤਿਆਰ ਕਰਤਾ ਗੰਨਾ।
ਆਹ ਡੰਡੇ ਆ ਨਾ ਜਿਹੜੇ, ਇਹਨਾਂ ਦਾ ਸੇਕ ਜ਼ਿਆਦਾ।
ਚਾਚੇ ਇੱਕ ਗੱਲ ਦੇਖੀ ਆ, ਉਹ ਚੰਦ ਦਿਖਦਾ, ਸੂਰਜ ਦਿਖਦਾ ਨਹੀਂ।
ਇਹ ਪਤਾ ਨਹੀਂ ਭਾਈ ਕਿਆ ਗੱਲ ਹੈ।
ਆਹੋ, ਇਹ ਵੀ ਆ ਭਾਈ, ਅੱਜ ਚੰਦ ਵੀ ਦਿਖਦਾ।
ਉਹਨੇ ਕੱਲ੍ਹ ਵੀ ਦਿਖਦਾ ਤਾ।
ਹਾਂ।
ਹਾਂ, ਪਰ ਉਹ ਨਹੀਂ ਦਿਖਦਾ।
ਸੂਰਜ ਦਿਖਦਾ ਹੈ।
ਸੂਰਜ
ਡਿਮ ਜੀ ਲਾਈਟ ਹੋਈ ਵੀ ਸੂਰਜ ਦੀ।
ਕਿਤੇ ਮੋਦੀ ਨੇ ਗਾਹਾਂ ਵਾਲੇ ਜਿਹੜੇ ਬੰਦੇ ਭੇਜਦੇ ਸੂਰਜ ਪਤਾ ਨਹੀਂ ਜਾ ਰਹੇ।
ਕਿਤੇ ਬੱਲੀ ਪਾਤੀ ਹੋਵੇ ਉਹਨਾਂ ਨੇ।
ਬੱਲੀ ਪਾਤੀ ਹੋਵੇ ਮੂਹਰੇ, ਵੀ ਤੈਨੂੰ ਦਿਖਣਾ ਹੀ ਦੇਣਾ ਸੀ। ਆਇਓ।
ਆਹੋ ਬ్రో।
ਹੋ ਸਕਦਾ ਏ।
ਜਹਾਜ਼ਾਂ ਮੂਹਰੇ ਨਾ ਆ ਗਿਆ ਹੋਵੇ।
ਹਾਂ।
ਬਸ ਉਹ ਬਸ ਅਜੇ ਨਾ ਲਾਈ।
ਦੇਖ ਲਾ। ਨਾਲੇ ਕਹਿੰਦਾ ਟੈਂਪਰੇਚਰ ਕਰਕੇ ਆ ਜਾ ਮੈਂ।
ਉਹ ਡੰਡੇ ਨੂੰ ਪਰਾਂ ਸਿੱਟਦੇ ਨੇ, ਸਾਡੇ ਚੱਲਣਾ ਨਹੀਂ।
ਤੂੰ ਵਧਾ ਕੇ ਚੱਲਣਾ। ਉਹਨਾਂ ਦਾ ਤਾਂ ਪਤਾ ਨਹੀਂ ਤੇ ਸਾਡਾ ਜ਼ਰੂਰ ਵਧਾ ਦੇਣਾ।
ਇਹਨੂੰ ਪਰਾਂ ਸਿੱਟ ਚੱਕ ਕੇ।
ਜਿਹੜਾ 37 ਹੁੰਦਾ ਤਾਂ 38 39 ਕਰ ਦੇਣਾ ਉਹ।
ਬਹੁਤ ਮੋਟਾ ਡੰਡਾ ਇਹ।
ਓ ਭਾਈ ਪ੍ਰਕੋਪ।
ਠੀਕ।
ਬਾਈ ਕੋਲੇ ਡੰਡੇ ਮੋਟੇ ਆ।
ਜਦ ਕੋਲੇ ਬਣ ਜਾਂਦੇ ਨਾ ਡੰਡੇ ਦੇ, ਫੇਰ ਸੇਕ ਪੂਰਾ ਪਾਉਂਦਾ ਹੈ।
ਹਾਂ।
ਬਹੁਤ ਜ਼ਿਆਦਾ ਸੀ ਯਾਰ।
ਹੋਰ ਇਹੀ ਠੰਡ ਚੱਕਦਾ ਫਿਰ।
ਇੰਨਾ ਹਾਂ ਵੀ ਜ਼ਿਆਦਾ ਹੋ ਗਿਆ।
ਹੈ।
ਸਿਲੰਡਰ ਥੋੜੀ ਐ ਵੀ ਇੰਨਾ ਬਟਨ ਦਾ ਪਤਾ ਵੀ ਨਹੀਂ ਚੱਲਣਾ।
ਉਹ ਥੋੜਾ
ਸਿਲੰਡਰਾਂ ਦਾ ਬਹੁਤ ਬੁਰਾ ਹਾਲ ਹੈ ਯਾਰ।
ਹਾਂ।
ਅੱਜ ਅੱਧਾ ਹੀ ਹੜਤਾਲ ਜੀ, ਸਿਲੰਡਰਾਂ 'ਤੇ ਜ਼ਿਆਦਾ ਅਸਰ ਪਿਆ ਸਾਲਾ, ਹਨਾ?
ਮੁੜ ਕੇ ਨਹੀਂ ਹਾਂ ਸੈਂਟਰ ਲੋਟ ਆਇਆ ਯਾਰ।
ਹੋਰ ਮੋਦੀ ਦਾ ਕਹਿੰਦਾ ਮੈਂ ਫ੍ਰੀ ਦਊਂਗਾ, ਇੱਥੇ ਪਹਿਲੇ ਵੀ ਨਹੀਂ ਮਿਲਦੇ।
ਉਹ ਭਾਈ ਚਾਚੇ ਤੁਸੀਂ ਤਾਂ ਭਰਾ ਲਓ, ਤੁਹਾਡਾ ਤਾਂ ਬੱਲ ਵੀ ਸਾਰੀ ਭੁਗਤਾ।
ਇਹ ਅੱਜ ਗੇਰ ਦਾ ਭਰਾਉਣ।
ਭਰਾ ਭਰਾ ਲਿਆ ਮੈਂ ਇੱਕ।
ਹਫਤਾ ਹੀ ਕੱਢਦੇ ਆ।
ਆ ਤਾਂ ਹੀ ਨਿਕਲਦਾ।
ਨਹੀਂ ਯਾਰ, ਚਾਹੇ ਜਿੰਨਾ ਮਰਜ਼ੀ ਚਲਾਈ ਆ।
ਮਹੀਨਾ ਕੱਢ ਦਿੰਦੇ, ਡੇਢ ਕੁ ਮਹੀਨਾ ਦੋਵੇਂ ਕੱਢ ਦਿੰਦੇ ਆ। ਦੋ ਸਿਲੰਡਰ ਡੇਢ ਕੁ ਮਹੀਨਾ ਕੱਢ ਦਿੰਦੇ।
ਲੈ ਫੇਰ 21 ਦਿਨ ਬੈਠੇ ਇੱਕ ਸਿਲੰਡਰ ਨੂੰ ਮੰਨ ਲਾ।
ਉਹ ਸਾਲਾ ਚੰਮ 10 10 ਭਈ ਰੋਜ਼ ਤਾਂ ਲੱਗੇ ਰਹਿੰਦੇ ਆ। ਉਹ ਚਾਹ ਚਾਰ ਪੰਜ ਪੰਜ ਵਾਲੀ ਚਾਹ ਕੱਲ ਮੈਂ ਪੀਤੀ ਉਹਨਾਂ ਨੇ।
ਨਹੀਂ ਚਾਹ 50 ਵਾਰੀ ਚਾਹ
ਚਾਉਣਾ ਹੀ
ਆ
ਬਣ ਲਈ 50 ਜਣਿਆਂ ਦੀ, ਪਰ ਮੈਨੂੰ ਐਂ ਤਾਂ ਦੱਸ ਦੇ ਬਈ ਤੂੰ 21 ਦਿਨ ਵੀ ਯਾਰ ਬਹੁਤ ਘੱਟ ਆ।
ਦੱਸਦਾ। ਖੋਆ ਖੂਆ ਤਾਂ ਨਹੀਂ ਮਾਰਦੇ?
ਹੁਣ ਮੈਂ 100 ਦਿਨ ਕੱਢੇ ਕਿਤੇ, ਇੰਨਾ ਠੀਕ ਆ, ਇੱਕ ਦਿਨ ਘੱਟ ਥੋੜਾ।
ਸਿਲੰਡਰਾਂ ਮੈਂ ਬਹੁਤ ਗੈਸ ਪੂਰੀ ਆਉਂਦੀ ਹੈ।
ਖੋਆ ਖੂਆ ਤਾਂ ਨਹੀਂ ਮਾਰਦੇ ਅੱਜ?
ਨਾ ਲੈ ਉਹ ਮਾਰਨਾ।
ਹਾਂ।
ਚਾਹ ਬਹੁਤ ਬਾੜੀ ਬਣਦੀ ਭਈਆ, ਲੱਗੇ ਹੀ ਰਹਿੰਦੇ ਆ ਬੰਦਾ ਹੈ ਕਿ ਨਹੀਂ?
ਦੇਖ ਲਈ ਕਿਤੇ।
ਫਿਰ ਉਹ ਵੀ ਘਰਾਂ ਬਣੀ ਜਾਂਦੀ ਸਿਆਲ ਚ।
ਫੇਰ ਊਂ ਸਾਡੀ ਰੋਟੀ ਵੀ ਸਬਜ਼ੀ ਸਭ ਸਿਲੰਡਰਾਂ 'ਤੇ ਬਣਦੀ ਆ। ਪਹਿਲਾਂ ਚੁੱਲ੍ਹੇ ਚੱਲਦੇ ਹੁੰਦੇ ਸੀ, ਪਰ ਰੋਟੀ ਦਾ ਸਵਾਦ ਤਾਂ ਹੈਗਾ ਚੁੱਲ੍ਹੇ ਵਾਲੀ ਦਾ ਹੀ ਜਿਹੜਾ ਹੈਗਾ।
ਉਹ ਰੋਟੀ ਸਿਲੰਡਰ ਵਾਲੀ ਕੁਝ ਨਹੀਂ ਹੈ, ਉਹ ਦੰਦਾਂ ਵੱਲੋਂ ਉੱਪਰ ਇੱਥੇ ਲੱਗ ਜਾਂਦੀ ਆ ਕੇ।
ਹਾਂ, ਰੋਟੀ ਦਾ ਸਵਾਦ ਆ ਚੁੱਲ੍ਹੇ ਵਾਲੀ ਦਾ। ਹਾਂ,
ਨਹੀਂ, ਦਾਲ ਸਬਜ਼ੀ ਬਣਾ ਕੇ ਦੇਖੀ ਚੁੱਲ੍ਹੇ 'ਤੇ ਬਹੁਤ ਫਰਕ
ਹਾਂ, ਚੁੱਲ੍ਹੇ ਵਾਲੀ ਬਹੁਤ ਘੈਂਟ ਆ।
ਫਰਕ ਤਾਂ ਇਹੋ ਹੈ।
ਆ। ਸਾਡੇ ਕਿਆ ਕਰਦੇ ਆ, ਮਾਹਾਂ ਦੀ ਦਾਲ ਧਰ ਦੇਣੀ ਸਵੇਰੇ, ਸ਼ਾਮ ਨੂੰ ਦੇਖ ਲੈ ਵੀ ਤੱਕ ਉਹਨੇ ਰਿੱਝੀ ਹੋ ਜਾਣਾ ਸਾਰੇ ਚ।
ਹੂੰ।
ਫਿਰ ਗੱਲਬਾਤ ਤਾਂ ਹੀ ਬਣਦੀ ਆ।
ਖਾ ਕੇ ਦੇਖੀ ਹਾਰੇ ਵਾਲੀ ਦਾਲ।
ਉਹ ਤਾਂ ਬਹੁਤ ਸਵਾਦ ਬਣਦਾ।
ਯਾਰ ਹੁਣ ਚਾਚੇ ਮੱਕੀ ਦੀ ਰੋਟੀ ਸਿਲੰਡਰ 'ਤੇ ਵੀ ਬਣਾਉਂਦੇ ਆ, ਉਹ
ਹਾਰੇ ਵਾਲੀ ਦਾਲ ਤਾਂ ਲਾਲ ਹੋ ਜਾਂਦੀ ਸੀ। ਹਾਂ,
ਜਿੱਦਾਂ ਉਹ ਬਣਾਈ,
ਗੱਲ ਆ ਕੋਈ?
ਲੈ ਲੈ, ਮੱਕੀ ਦੀ ਰੋਟੀ ਚੁੱਲ੍ਹੇ 'ਤੇ ਬਣਦੀ ਆ ਅਸਲੀ, ਅਸਲੀ ਚੁੱਲ੍ਹੇ 'ਤੇ ਬਣਦੀ ਆ ਰੋਟੀ।
ਚੁੱਲ੍ਹੇ ਬਣਾ ਕੇ ਦੇ ਦੂੰ, ਅਸਲ ਤੇ ਚੁੱਲ੍ਹੇ 'ਤੇ ਬਣਦੀ ਆ ਉਹ।
ਜਿੱਦਣ ਉਹ ਹਾਰੇ ਵਾਲੀ ਧਰੀ, ਉਹ ਖਿਲਾ ਤਾਂ ਦੂੰਗਾ, ਪਰ ਇਕੱਲੇ ਗੱਗੇ ਨੂੰ ਖਿਲਾਉਂਗਾ, ਇੰਨੇ ਜਣਿਆਂ ਨੂੰ ਨਹੀਂ ਖਿਲਾ ਹੋਣੀ ਕਾਰ ਸੇਵਾ।
ਨਾ ਨਾ, ਫਿਰ ਪੰਜ ਸੱਤ ਪੰਜ ਦੋ ਤੇ ਕਿਲੋ ਧਰ ਲਈ ਫਿਰ। ਟੈਸਟ ਤਾਂ ਸਾਰਿਆਂ ਨੂੰ ਦਿਖਾ ਦੀ। ਹਾਰੇ ਵਾਲੀ ਤਾਂ ਕੱਢ ਕੇ ਲਾਲ ਹੋ ਜਾਂਦੀ ਦਾਲ।
ਨਹੀਂ, ਅਸੀਂ ਹਾਰੇ ਵਾਲੇ ਬਣਾਉਂਦੇ ਆ।
ਜਾਂ ਤੁਹਾਨੂੰ ਮੈਂ ਦੱਸ ਦੂੰਗਾ ਕਹੀ ਜੀ ਆ, ਤੁਹਾਨੂੰ ਮੇਰੇ 'ਤੇ ਯਕੀਨ ਨਹੀਂ ਹੈਗਾ।
ਹਾਰੇ ਵੀ ਬਣਾਉਂਦੇ ਨਾ, ਲਿਆ ਦੂੰਗਾ।
ਤੂੰ ਮੈਨੂੰ ਖਿਲਾਈ, ਮੈਂ ਦੱਸੂਗਾ ਵੀ ਕਹੀ ਜੀ ਆ।
ਚਾਚੇ ਨੂੰ ਖਿਲਾ ਦੇਣ ਵਾਲੇ ਚਾਚੇ ਦਾ ਤੱਕ ਠੀਕ ਹੈ ਨਾ।
ਉਹ ਤੁਹਾਨੂੰ ਦੋਹਾਂ ਤਿੰਨਾਂ ਨੂੰ ਖਿਲਾ ਦੂੰਗਾ ਯਾਰ, ਉਹ ਤੁਹਾਨੂੰ ਦੋਹਾਂ ਤਿੰਨਾਂ ਨੂੰ ਖਿਲਾ ਦੂੰਗਾ ਜਿੱਦਣ ਉਹ ਬਣਾਈ ਹਾਰੇ ਵਾਲੀ।
ਹਾਂ।
ਗੈਲ ਮੱਕੀ ਦੀ ਰੋਟੀ ਲਈ ਵੀ 30।
ਨਾਲੇ ਖਾ ਕੇ ਦੇਖੀ ਦਾਲ।
30 ਕੁ ਰੋਟੀਆਂ ਮੈਂ ਮੱਕੀ ਦੀਆਂ ਵੀ ਚੁੱਲ੍ਹੇ 'ਪਾ ਹੈਂ।
ਯਾਰ ਪੱਕੀ ਗੱਲ ਆ ਗੱਗੇ, ਤੂੰ ਤਾਂ ਖਾ ਜੂੰਗਾ, ਮੈਂ ਖਾ ਜਾਣੀ ਆ ਪੰਜ 10 ਵੱਧ ਦਾਲ, ਪੰਜ ਸੱਤ ਤੇ ਵੱਧੇ ਖਾਊਂਗਾ ਮੈਂ ਕਿਹਾ ਵੀ ਉਹਦੇ ਨਾਲ।
ਕਿੰਨੀਆਂ? ਕੌਣ ਕਿੰਨੀਆਂ?
ਉਹ ਜਿੰਨੀਆਂ ਇਹ ਖਾਂਦਾ ਏ, ਉਹਦੇ ਨਾਲੋਂ ਪੰਜ ਸੱਤ ਵੱਧ ਖਾ ਜਾਣੀਆਂ ਨੇ ਦਾਲ।
ਹਾਂ,
ਗੱਲ
ਆਹੋ ਵੀ ਖਾਊਗਾ।
ਚੁੱਲ੍ਹੇ ਰੋਟੀ ਦਾ ਫਰਕ ਹੈ।
ਜਾਈ ਨਹੀਂ ਸਵਾਦ ਹੁੰਦੀ ਹਾਰੇ
ਹਾਰੇ ਦੀ ਦਾਲ ਦਾ ਫਰਕ ਹੈ ਬਾਈ।
ਲਾਲ।
ਚਾਚਾ ਕਹਿੰਦਾ 30 ਕੁ ਰੋਟੀ ਲਈ ਮੱਕੀ ਦੀ।
ਆਹੋ ਵੀ ਠੀਕ ਹੈ ਗੱਲ, ਪਰ 30 ਤਾਂ ਚਾਹੀਦੀ ਹੀ ਹੈ।
ਹਾਂ।
ਉਹ ਦਾਦਾ ਤਾਂ ਖਾਉਂਗੇ ਹੁਣ।
ਹਾਂ, ਟੈਸਟ ਤਾਂ ਫਿਰ ਤਾਂ ਹੀ ਦੱਸੂਗਾ ਸੀ ਵੀ ਹਾਂ ਭਾਈ ਵਧੀਆ।
ਹੁਣ ਤਾਂ ਇੱਕ ਬਟਾ ਦੋ ਕਰਿਆ, ਹੁਣ ਪੰਜ ਛੇ ਤਾਂ ਘਰ ਵੀ ਖਾ ਜਾਂਦੇ ਆ।
ਹੂੰ।
ਨਹੀਂ, ਬਹੁਤ
ਉਹ ਅੱਗੇ ਮੇਰੀ ਗੱਲ ਸੁਣ ਲੈ, ਅੱਗੇ ਆਹ ਤਾਂ ਲੋਕ ਹੁਣ ਮੇਰਾ ਪੰਮੇ ਕਹਿੰਦਾ ਵੀ ਸਾਡੇ ਹਾਰਾ, ਚੱਲ ਹਾਰਾ ਇਹਨਾਂ ਨੇ ਰੱਖਿਆ ਪਿਆ। ਨਹੀਂ, ਕਿਸੇ ਦੇ ਘਰ ਹਾਰਾ ਨਹੀਂ ਪਿੰਡ 'ਚ ਹੁਣੇ ਹੀ ਨਹੀਂ ਅੱਬਲ ਮਤਾ ਕਿਹਦੇ ਸੁਣਿਆ ਮੈਂ।
ਹੈ, ਉਹ ਨਹੀਂ ਹਾਰਾ। ਹੁਣੇ ਨਹੀਂ।
ਨਾ ਹੈਗਾ ਸਾਡੇ ਬਾਈ, ਚੱਲਦਾ।
ਹਾਂ, ਉਹਦੇ ਮੈਂ ਦੁੱਧ ਦੇਖ ਤੂੰ ਰਾਤ ਨੂੰ
ਦੁੱਧ ਬਾਈ ਕਾੜ੍ਹਿਆ ਵਾਲਾ। ਹਾਂ, ਉਹਦਾ ਚੀਜ਼ ਬਣਦੀ ਸੀ।
ਤੇ ਦੁੱਧ
ਨਾਲੇ ਇੱਕ ਹੋਰ ਦੱਸ ਦਿੰਦਾ ਤੈਨੂੰ, ਜਿੰਨਾ ਆੜ ਕੁਆੜਾ ਕੋਈ ਲਿਫਾਫੇ ਹੁੰਦੇ ਆਉਂਦੇ ਆ, ਕਾਸੀ ਵਾਲੀ ਵੀ ਖਰਾਬ, ਵਿੱਚ ਸਿੱਟੀ ਜਾ, ਬਾਅਦ ਚ ਆਪਣੀ ਅੱਗ ਲਾ ਲਾ ਉਹਨੂੰ ਮੌਜ ਵਿੱਚ, ਚਾਰ ਪਾਥੀਆਂ ਪਾ ਕੇ, ਬਾਲਣ ਪਾ ਕੇ, ਬਸ ਕਾਗਜ਼ ਪੱਤਰ ਸਭ ਕੁਝ ਵਿੱਚ ਖਰਾਬ।
ਉਹ ਤਾਂ ਲੋਟ ਹੈ ਯਾਰ ਹਾਰਾ ਤਾਂ। ਨਾਲੇ ਸਿੱਕਣੀ ਲੋਟ, ਸਾਲੇ ਭਰ ਕੇ ਚਲਾ ਲਾ ਆਪਣਾ।
ਨਾ ਸੇਬ ਦਾ ਸੂਤ ਦਾ ਤਾਂ ਚੱਲ ਕੋਈ ਹੈ ਨਹੀਂ, ਉਹ ਦਾਲ ਬਣਾਉਣ ਨੂੰ ਬਹੁਤ ਲੋਟ ਆ।
ਦਾਲ ਨੂੰ, ਦੁੱਧ ਨੂੰ, ਸਭ ਕਾਸੇ ਨੂੰ ਲੋਟ ਹੈ ਬਾਈ ਉਹ। ਦੁੱਧ ਤਾਂ ਹੁਣ ਕਾੜਦਾ ਹੀ ਨਹੀਂ ਕੋਈ।
ਦੁੱਧ ਤਾਂ ਕੱਢਦੇ ਨੀ, ਦਾਲ ਨੂੰ ਜਿਹੜੀ ਆਪਾਂ ਕੱਚੀ ਜਿਹੀ ਰਹਿ ਜਾਂਦੀ ਹੈ ਕੁੱਕਰ ਵਾਲੀ, ਦੋ ਮਰਾਈਆਂ, ਚਾਰ ਮਰਾਈਆਂ,
ਕੁੱਕਰ ਵਾਲੀ ਕੱਚੀ ਰਹਿ ਜਾਂਦੀ ਆ।
ਹਾਂ।
ਉਹਦੇ ਨਾਲ ਵਧੀਆ।
ਉਹ ਤਾਂ ਸਾਲੀ ਮਲਾਈ ਬਣ ਜਾਂਦੀ ਦਾਲ ਕਾੜ੍ਹੀ।
ਦੋ ਤਿੰਨ ਵਾਰ ਤਾਂ ਪਾਣੀ ਪਾ ਦਿੰਦੇ ਉਹ ਚ।
ਹਾਂ।
ਰਿੰਨ ਰਿੰਨ ਕੇ ਤਾਂ ਬਾਈ।
ਅੱਗੇ ਯਾਰ ਮੈਂ ਗੁਰਦੁਆਰੇ 'ਚ ਦੇਖਿਆ ਚਾਚੇ, ਉਹ ਕਿਆ ਹੁੰਦਾ ਜਿਹੜਾ ਐਂ ਉੱਪਰ ਤੇ ਐਂ ਬੰਦ ਹੁੰਦਾ?
ਬਲਟੋਹਾ।
ਉਹ 'ਚ ਬਣਾਇਆ ਕਰਦੇ ਤੇ।
ਪਿੱਤਲ ਦਾ ਤਾਂ।
ਉਹ ਹਾਂ।
ਉਹ ਗਾਇਬ ਹੋ ਗਿਆ।
ਗਾਇਬ ਹੋ ਗਏ, ਹੁਣ ਦੂਏ 'ਚ ਚੱਲਦੇ ਆ ਜੀ, ਜੇ ਦੂਆ ਬਣਾਉਣਾ ਉਹ 'ਚ ਇਹ ਚੱਲਣ ਦੇ ਦਾਲ। ਉਹ ਕਿਆ ਬਲਟੋਹਾ ਹੀ ਕਹਿੰਦੇ ਉਹਨੂੰ, ਹਾਂ।
ਉਹ ਅੱਗੇ ਦੇਖ ਪਿੱਤਲ ਦੀਆਂ ਬੇਲਾਂ ਹੁੰਦੇ ਤੇ ਗੁਰਦੁਆਰੇ 'ਚ। ਤਾਂਬੇ ਦੇ ਹੁੰਦੇ ਤੇ ਦੇਗੇ। ਆਪਣਾ ਤਾਂਬੇ ਦਾ ਤਾਂ ਜਿਹੜਾ ਦੇਗਾ ਤਾਂ ਉਹ ਤਾਂ ਤੁਸਕ। ਨਾ ਤੁਸਕ ਕਿਆ ਕਹਿੰਦੇ ਉਹਨੂੰ?
ਖੜਦਾ ਕਿੱਕਣਾ ਦਾ?
ਬਲਟੋਹਾ।
ਬਲਟੋਹਾ।
ਬਲਟੋਹਾ ਤਾਂਬੇ ਦਾ ਤਾਂ ਉਹ ਬਹੁਤ ਭਾਰਾ ਤਾ।
ਹੈ ਮੰਮੀ ਬਾਈ, ਉਹ ਖੜਦਾ ਕਿੱਕਣਾ ਤੋਂ ਅੰਡੇ ਵਾਂਗੂ ਤਾਂ ਹੁੰਦਾ ਤਾ ਵੈਸੇ।
ਖੜਾ ਰਹਿੰਦਾ ਉਹ।
ਥੱਲਾ ਚੌਰਸ ਹੁੰਦਾ।
ਅੱਛਾ।
ਹੁਣ ਵੀ ਹੈਗੇ ਗੁਰਦੁਆਰੇ ਬਹੁਤ ਬੜੇ ਬੜੇ ਪਏ ਜਿਹੜੇ।
ਆਪਣੇ ਨਹੀਂ ਦੇਖਿਆ ਤਾਂ ਮੈਂ ਤਾਂ ਉਹ ਮੁੜ ਕੇ ਦੇਖਿਆ ਹੀ ਨਹੀਂ।
ਨੀਚੇ ਦਾਲ ਬਣਦੀ ਸੀ, ਦੇਖ ਲੈ।
ਦਾਲ ਬਣਦੀ ਸੀ ਉਹਦੇ 'ਚ। ਮੈਂ 7 ਕਿਲੋ ਪਿੰਡ ਨੂੰ ਲੱਗਦੀ ਦਾਲ, ਹੁਣ ਸਾਲੀ 3 ਕਿਲੋ ਨਹੀਂ ਲੱਗਦੀ ਹੋਣੀ। ਹਾਂ, ਹੁਣ ਕੋਈ ਜਾਂਦਾ ਹੀ ਨਹੀਂ ਮੈਂ ਅਗਲਾ ਰਿਵਾਜ ਹੀ ਘਟ ਗਿਆ ਨਾ। ਜਿਹੜਾ ਭੋਗ ਚੱਲੇਗਾ ਉਹੀ ਜਾਂਦਾ ਹੈ।
ਹਾਂ, ਉਹ ਨਹੀਂ।
ਊਂ ਕੋਈ ਨਹੀਂ ਜਾਂਦਾ, ਦੇਖ ਲਾ।
ਹੋਰ।
ਘਟ ਗਿਆ ਬਹੁਤ ਕੰਮ। ਅੱਗੇ ਤਾਂ ਸਾਰਾ ਪਿੰਡ
ਸ਼ਾਮ ਤੱਕ ਲੰਗਰ ਜਿੰਨਾ ਚਿਰ ਮੁੱਕਦਾ ਨਹੀਂ ਤੇ ਚੱਲੀ ਹੋ ਜਾਂਦਾ।
ਪਰਾਤ ਮਾਰ ਦਿੰਦੇ ਤੇ ਮੂਧੀ ਸ਼ਾਮ ਤਾਈਂ ਦੀ।
ਬਹੁਤ
ਹੁਣ ਵਰਤਾਉਣੇ ਵਾਲੇ ਵੀ ਨਹੀਂ ਹੈਗੇ ਯਾਰ।
ਇਹ ਰਿਵਾਜ ਘਟ ਗਏ ਭਾਈ ਬਹੁਤ।
ਹੁਣ ਅਸੀਂ ਉਹ ਦੇਖ ਲਿਆ ਤੇ 20-25 ਸਾਲ ਦੇ, 25-26 ਸਾਲ ਚ ਆ VCR ਵੀ ਦੇਖ ਲਏ, ਟੀਵੀ ਵੀ ਦੇਖ ਲਏ, LCD ਉਹ ਵੀ ਦੇਖ ਲਈਆਂ।
ਡੀਡੀ ਮੈਟਰੋ ਦੀ ਡੱਬੀ ਵੀ ਦੇਖ ਲਈ।
ਡੀਡੀ ਮੈਟਰੋ ਡੱਬੀ ਵੀ ਦੇਖ ਲਈ।
ਡਿਸ਼ਾਂ ਵੀ ਦੇਖ ਲਈਆਂ।
ਡਿਸ਼ਾਂ।
ਵੀ ਜਿਹਦੇ ਘਰ ਆ, ਵੀ ਜਿਹਦੇ ਘਰ, ਵੀ ਜਿਹਦੇ ਘਰ ਆ ਉਹ ਰਾਜਾ ਹੈ।
ਦੇਖ ਲਿਆ।
ਹਾਂ।
ਜਿਹਦੇ ਘਰ ਹੈਗੇ ਆ, ਹਨਾ? ਆਹ ਦੇਖ ਲਈਆਂ, ਦੂਈਆਂ ਆ ਗਈਆਂ, ਕਿਆ ਤੀਆਂ।
ਡੈਕ ਵਾਲੀਆਂ ਰੀਲਾਂ ਇੰਨੀਆਂ ਭਰਾਈਆਂ, ਕੋਈ ਅੰਤ ਨਹੀਂ।
ਡੈਕ ਵਾਲੀਆਂ ਦੇਖ ਲਈਆਂ। ਹਾਂ, ਉਹ ਵੀ ਦੇਖ ਲਈਆਂ।
ਭਰਾਈਆਂ।
ਬਹੁਤ ਭਰਾਈ।
ਅੱਗੇ ਵੀ ਸੀ ਹੁੰਦਾ ਤਾਂ ਸੀਡੀ ਆਇਆ ਕਰਦੇ ਤੇ 10 ਰੁਪਏ ਕਿਰਾਇਆ ਇੱਕ ਦਿਨ ਦਾ।
ਸੀਡੀ ਵਾਲੀਆਂ। ਪੈਨ ਡਰਾਈਵਾਂ ਆ ਗਈਆਂ, ਪੈਨ ਡਰਾਈਵਾਂ ਵੀ ਖਤਮ ਕਰਤੀਆਂ ਫੋਨਾਂ ਨੇ, ਸਭ ਕੁਝ ਖਤਮ।
ਫੋਨਾਂ ਨੇ ਸਭ ਕੁਝ ਖਤਮ ਕਰਤਾ ਹੁਣ।
ਮੈਮਰੀ ਕਾਰਡ ਵੀ ਖਤਮ ਕਰਤੇ ਫੋਨਾਂ ਨੇ।
ਕਹਿੰਦੇ ਲੈ ਜੀ, ਘਰ ਘਰ ਲੱਗ ਗਏ ਦੂਏ ਫੋਨ ਤਾਰਾਂ ਵਾਲੇ।
ਆਹੋ।
ਉਹ ਸਾਲੇ ਥੋੜੇ ਟਾਈਮ ਹੀ ਚੱਲੇ ਆ।
ਸਾਰੇ ਤੰਗ ਕਰ ਦਿੰਦੇ ਸੀ ਲੋਕਾਂ ਨੂੰ, ਉਹਨੂੰ ਪਹਿਲਾਂ ਨੰਬਰ ਨਹੀਂ ਆਉਂਦੇ।
ਮਿਸ ਕਾਲਾਂ ਹੀ ਮਾਰੀ ਜਾਂਦੇ।
ਮਾਰੀ ਜਾਣੀਆਂ।
ਬੋਲਣਾ ਆਇਆ ਨਹੀਂ। 24 ਬਾਰ ਚੱਕ ਕੇ ਨੱਸ ਜੇ ਕਿਸੇ ਦਾ ਫੋਨ ਆ ਗਿਆ।
ਜੇ ਕਿਸੇ ਦਾ ਮੂਹਰਲੇ ਦਾ 382 ਵਾਲਾ 383, ਐਂ ਘਰ ਦੇਖ ਕੇ ਹੀ ਦੱਸ ਦਿੰਦੇ ਵੀ ਉਹ ਫਲਾਣੇ ਦਾ ਇੰਨਾ ਕੁ ਨੰਬਰ ਹੋਊਗਾ।
ਇਕੱਠੇ ਹੀ ਲੱਗੇ ਤੇ ਸਾਲੇ ਯਾਰ।
ਹਾਂ, ਇਕੱਠੇ ਹੀ ਲੱਗੇ ਤੇ।
ਇਹ ਲੱਗੇ ਤੇ 2000 ਸਨ ਚ।
ਪਰ ਪਿੰਡ ਦੇਖ ਲੈ, ਹਜੇ ਵੀ ਖੰਭੇ 'ਚ ਖੜੇ ਆ, ਕੋਈ ਯਾਰ ਨਹੀਂ, ਕੋਈ ਕੁਛ ਨਹੀਂ, ਉੱਕਣੇ ਹੀ ਖੜੇ ਨਾਲੇ।
ਦਲਵੀਰ ਦਾ 867 ਆ ਨਾ?
382। ਤੁਸੀਂ ਦੂਈ ਲਾਈਨ 'ਚ ਪੈ ਗਏ ਤੇ।
ਦੂਈ ਲਾਈਨ 'ਚ ਤੇ 867 ਆ, ਸਾਡਾ 68 ਦਾ, 247, 868।
ਮੇਰਾ 943 ਦਾ।
ਸਾਡਾ 28 ਦਾ।
ਨਾਂ ਨਾਲ ਸਭ ਦੇ।
ਤੇ ਇਕੱਠੇ ਹੀ ਲੱਗੇ ਤੇ ਸਭ ਨੇ ਲਵਾ ਲਏ ਤੇ।
01881 247 382।
ਹਾਂ, 282।
ਹੁਣ 950 ਹੈ।
ਹਾਂ।
ਹੁਣ ਲਾਇਆ ਤੇ। ਹਾਂ। ਬਸ ਤੂੰ ਨਾ ਛੱਡੀ ਬਣਾਣਾ ਪਰਵਾਜ।
ਮੇਰੇ ਵੀ ਹੈਗਾ ਲੱਗਿਆ ਹੁਣ।
ਇਹ ਵੀ ਹੈਗਾ, ਵਾਈਫਾਈ ਲੱਗੇ ਹੋਏ ਹੈਗੇ ਆ, ਉਹਦੇ ਤੇ ਫੋਨ ਵੀ ਲੱਗ ਜਾਂਦਾ।
ਅੱਛਾ। ਹਾਂ। ਫਿਰ ਤਾਂ ਠੀਕ ਹੈ।
ਫ੍ਰੀ ਅਨਲਿਮਟਿਡ ਕੋਈ ਕਰਦਾ ਹੀ ਨਹੀਂ।
ਹਾਂ।
ਲੈ, ਐ ਕੋਈ ਛੇੜਦਾ ਵੀ ਨਹੀਂ ਹੈਗਾ, ਉੱਕਣਾ ਹੀ ਪਿਆ।
ਅੱਛਾ ਜੀ।
ਹੁਣ ਮੇਰਾ 651 ਮੇਰਾ ਹੁਣ।
ਘਰਦੇ ਨੂੰ ਕਿਹਾ ਵੀ ਜੇ ਕਿਤੇ ਪੈਕ ਇੱਕ ਦਿਨ ਮੁੱਕ ਗਿਆ, ਲਹੂ ਪੀ ਲੈਣਾ ਵੀ ਪੈਕ ਪਾਓ, ਪੈਕ ਪਾਓ, ਉਹਦੇ ਪਰ ਮੈਂ ਨਹੀਂ ਕਰਨਾ। ਵੀ ਕੋਲ ਪਿਆ ਕਰ ਲੋ ਨਾ।
ਸਾਲਾ ਫੋਟੋ ਨਹੀਂ ਦਿਖਾਉਂਦਾ ਉਹ।
ਉਹ ਚਾਚੇ, ਹੋਰ ਸਿਆਪੇ ਤੈਨੂੰ ਮੈਂ ਦੱਸਦਾ। ਫੋਨ ਚੋਂ ਐ ਕੱਢ ਕੇ ਨੰਬਰ ਕਿੱਥੇ ਭਰ ਕਰ ਲੈਣੇ, ਕਿੱਥੇ ਟਾਂ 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 ਦੱਬਣੇ ਪੈਣੇ।
ਹਾਂ। ਨਾਲੇ ਫੋਨ ਲੈ ਕੇ ਜਿੱਥੇ ਮਰਜ਼ੀ ਘੁੰਮੀ ਜਾ, ਉੱਥੇ ਹੀ ਬੈਠਣਾ ਪੈਣਾ।
ਨਾ ਠੀਕ ਹੈ ਗੱਲ ਤੇਰੀ।
ਅੱਗੇ ਦੇਖ ਲੈ, ਉੱਥੇ ਹੀ ਬੈਠੇ ਗੱਲਾਂ ਕਰੀ ਜਾਂਦੇ ਤੇ। ਹੁਣ ਬੈਠਦਾ ਕੋਈ?
ਹੁਣ ਕਿੱਥੇ?
ਹੁਣ ਤਾਂ ਕਹਿੰਦਾ ਰੇਂਜ ਟੁੱਟਦੀ ਆ।
ਨਾ। ਕੁੜੀ ਚਿੱਤਰ ਨੇ ਉੱਪਰ ਯਾਰ ਕੱਪੜਾ ਮਾਰ ਮਾਰ ਕੇ ਰੱਖਣਾ, ਰੁਮਾਲ ਢੱਕ ਕੇ। ਹਾਂ। ਚਾਅ ਇੰਨਾ, ਚਾਅ ਇੰਨਾ, ਚਾਅ ਇੰਨਾ ਹੁੰਦਾ ਤਾਂ।
ਅਮੇ ਭਾਈ, ਉਹ ਵੀ ਤਾਂ ਆਲੇ ਤੇ ਉਹਨਾਂ ਦੇ ਉੱਪਰ ਨੰਬਰ ਆ ਜਾਂਦਾ ਸਾਈਡ ਪਰ ਨੂੰ ਵੀ ਕੀ ਕਿਹੜੇ ਕਿੱਥੇ ਤੇ ਆਇਆ।
ਡਿਸਪਲੇ ਵਾਲੇ ਤੇ।
ਹਾਂ।
ਆ, ਉਹ ਵੀ ਆਲੇ।
ਉਹ ਵੀ ਆਲੇ।
ਹਾਂ।
ਰਿਸੀਵਰ ਆ ਜਾਵੇ, ਹਾਂ।
ਸਾਡਾ ਤਾਂ ਦੂਆ ਹੀ ਤੇ ਜੱਟਾ ਜਿਹਾ ਸਾਲਾ, ਜਿਹੜਾ ਪੁਰਾਣੀ ਫਿਲਮਾਂ ਚ ਹੁੰਦੇ ਆ।
ਮੇਰੇ ਕੋਲ ਪੁਰਾਣੀ ਰਿਸੀਵਰ ਪਿਆ ਤਾਂ ਇਹ, ਮੈਂ ਉਹੀ ਲਾਤਾ।
ਅੱਛਾ।
ਮੈਂ ਕਿਹਾ ਨਵਾਂ ਲਾ ਦਿੰਦੇ ਇਹਨੂੰ ਰਿਸੀਵਰ ਮੈਂ। ਲੈਣ ਗਿਆ, ਕਹਿੰਦਾ 1500 ਦਾ, ਮੈਂ ਰਹਿਣ ਦੇ, ਕਿਆ ਕਰਨਾ, ਆਹੀ ਚੰਗਾ ਇਹਦੇ ਨਾਲੋਂ ਰਿਸੀਵਰ।
ਹਾਂ।
ਇਹਦੇ ਬਗੈਰ ਕੋਈ ਕਰਦਾ ਨਾ ਹੁੰਦਾ, ਬਸ ਆਹ ਵੀ ਕਦੇ ਮੈਂ ਕਰ ਲੈਂਦਾ ਐਮਰਜੈਂਸੀ। ਜੇ ਕੋਈ ਫੋਨ ਨਹੀਂ ਚੱਕਦਾ ਹੈਗਾ ਮੋਬਾਈਲ, ਲੈਂਡਲਾਈਨ 'ਤੇ ਮਾਰਦੇ, ਬਸ ਸੋਹਣੀ ਖੜਕੀ ਖੜਕਦੀ ਆ।
ਹਾਂ। ਪੰਜ ਚਾਰ ਘਰ ਚ ਸੁਣਦੀ ਆ ਉਹ।
ਜਾਂ ਫਿਰ ਘਰਦਿਆਂ ਨੂੰ ਵੀ ਸੁਣ ਜਾਂਦਾ ਜੇ ਆਸੇ ਪਾਸੇ ਆ ਕਿਤੇ।
ਹਾਂ।
ਮੋਬਾਈਲ ਸਿੱਟਿਆ ਵਾ, ਫਿਰ ਚੱਕ ਹੋ ਜਾਂਦਾ।
ਆਏ ਆ ਮੋਬਾਈਲ ਕੇ ਭੁੱਲ ਭੁਲੇਖੇ ਨਾਲ ਸਾਇਲੈਂਟ ਵੀ ਲੱਗ ਜਾਂਦਾ, ਹੁਣ ਥੋੜੀ ਲੱਗਣਾ। ਹੁਣ ਤਾਂ ਆਪਣਾ ਪੂਰਾ ਰਾੜ ਪਾਉਣਾ।
ਨਾ, ਆਵਾਜ਼ ਉਹਦੀ ਵੀ ਘਟ ਜਾਂਦੀ ਸਾਲੀ ਪਿੱਛੇ ਤੇ।
ਹਾਂ, ਹਾਂ, ਆਵਾਜ਼ ਤਾਂ ਘਟ
ਬਟਨ ਘਟ ਜਾਂਦੀ ਆ।
ਬਟਨ ਵਾਲੇ ਪਿੱਛੇ ਆਵਾਜ਼ ਘਟ ਜਾਂਦੀ ਉਹਦੀ। ਗਾਹਾਂ ਤੇ ਗਾਹਾਂ ਬਾਈ ਫਰਕ ਪੈ ਗਿਆ ਹੁਣ।
ਇੰਨੀ ਛੇਤੀ ਉਹ ਦੇਖ ਲੈ, ਪਤਾ ਨਹੀਂ ਸਾਲੀ ਤਰੱਕੀ ਆ, ਪਤਾ ਨਹੀਂ ਬਰਬਾਦੀ ਆ, ਸਮਝ ਨਹੀਂ ਲੱਗਦੀ।
ਜਿਹੜੇ ਆਪਾਂ ਆਏ, ਆਪਾਂ ਨੇ ਸਭ ਕੁਝ ਦੇਖ ਲਿਆ।
ਸਭ ਕੁਝ ਦੇਖ ਲਿਆ ਸੀ।
ਅਸੀਂ ਟੁੱਟੇ ਜਿਹੇ ਬਸਤੇ ਜਾ ਕੇ ਸਕੂਲਾਂ 'ਚ ਵੀ ਪੜ੍ਹ ਲਏ।
ਯੂਰੀ ਵਾਲੇ ਬੈਗ ਲੈ ਕੇ ਪੜ੍ਹ ਲਏ।
ਵਾਲੇ ਬੈਗ ਲੈ ਕੇ ਫਿਰ ਰੋਪੜ ਜਾ ਕੇ ਬੜੇ ਬੈਗਾਂ 'ਚ ਵੀ ਲੈ ਕੇ ਪੜ੍ਹ ਲਏ।
ਜਾਣੀ ਤਰੱਕੀ ਕਰ ਲਈ।
ਤਰੱਕੀ ਕਰ ਲਈ।
ਯਾਰ, 7ਵੀਂ 8ਵੀਂ ਤੱਕ ਸਾਨੂੰ ਫੋਨ ਨਹੀਂ ਜੁੜਿਆ।
ਕਿਆ?
7ਵੀਂ 8ਵੀਂ ਤੱਕ ਸਾਨੂੰ।
10ਵੀਂ ਤੇ 12ਵੀਂ ਤੱਕ।
ਕਿਹੜੇ ਹਿਸਾਬ ਕੇ ਮਿਲ ਗਿਆ ਸਾਨੂੰ? ਤਾਂ ਪਲੱਸ 2 ਤੇ ਬਾਅਦ ਮਿਲਿਆ।
ਉਹ ਵੀ ਦੂਆ ਮਿਲਿਆ, ਕੀਪੈਡ ਵਾਲੀ ਮਿਲਿਆ ਜਦ ਟੱਚ ਜੇ ਦਾ, ਟੱਚ ਦਾ ਤੇ ਚਾਪ, ਪਤਾ ਨਹੀਂ ਕਿਹੜਾ ਚਾਪ, ਚਾਪ ਤੱਕ ਕਿ ਉਹ?
11ਵੀਂ ਚ ਮਿਲਿਆ। ਪਤਾ ਨਹੀਂ ਕਿਹੜਾ, ਤੇ 11ਵੀਂ ਮਿਲਿਆ ਮੈਨੂੰ ਤਾਂ।
ਤਿੰਦੇ ਨੇ ਬਾਈ, ਉਹ ਮਹੀਨੇ ਦਾ ਪਤਾ ਕਾਗਜ਼ ਨਹੀਂ ਤਾਰਾ ਜਿਹੜਾ ਉੱਪਰ ਲੱਗਿਆ ਹੋਇਆ ਹੁੰਦਾ ਟੱਚ ਪਰ।
ਚਾਅ ਬਹੁਤ ਹੁੰਦਾ ਸਾਲਾ।
ਹਾਂ।
ਸੱਪ ਵਾਲੀ ਗੇਮ ਹੁੰਦੀ ਸੀ।
ਹਾਂ।
ਚੱਲ।
ਬਲੈਕ ਐਂਡ ਵਾਈਟ ਚਿੱਟੇ ਜਿਹੇ ਤੇ ਸਾਲੇ।
ਹਾਂ।
ਹੈਨਾ?
ਹਾਂ। ਉਹ ਐਂ ਖੁੱਲਦਾ ਹੁੰਦਾ ਤਿੰਦੇ ਵਾਲਾ, ਐਂ।
ਅੱਗੇ ਕਹਿੰਦਾ ਨਾ ਚੈਪ ਜਿਹੇ ਇਹਦੇ ਕੋਲ।
LG ਦਾ ਤਾਂ, LG ਦਾ।
ਹਾਂ।
ਕਰ ਗਏ ਤਰੱਕੀ ਭਾਈ।
ਪਰ ਫਿਰ ਤਾਂ ਫੇਰ ਨਹੀਂ ਤੇ ਪਤਾ ਲੱਗਿਆ ਸਾਲਾ ਕਿਆ ਬਣਦਾ ਕਿਆ ਨਹੀਂ।
ਜਿਹੜੀ ਤਰੱਕੀ ਹੈ ਨਾ, ਇਹ ਬਹੁਤ ਕੁ ਖਾਂਦੀ ਹੈ ਇਹ।
ਹੋਰ।
ਪੁਰਾਣੇ ਰੀਤੀ ਰਿਵਾਜ ਸਭ ਖਾ ਜਾਣੇ ਨੇ।
ਖਾ ਜਾਣੇ। ਖਾ ਗਏ।
ਖਾ, ਉਹ ਵੀ ਕਹਿੰਦਾ ਵੀ ਤਰੱਕੀ ਚੀਜ਼ ਇਹੀ ਜੀ ਆ, ਇਹ ਸਭ ਨੂੰ ਖਾ ਜਾਂਦੀ ਆ।
ਪੁਰਾਣੇ ਰਿਵਾਜ ਤਾਂ ਸਾਰੇ ਹੀ ਖਤਮ ਹੋ ਗਏ ਬਸ।
ਆ ਮੋਬਾਈਲਾਂ ਜਿਹਾ ਨਾ ਯਾਰਾ ਚਿੜੀਆਂ ਹੀ ਖਾ ਲੀਆਂ, ਦੇ ਲੱਗੇ ਗਾਡਰਾਂ 'ਚ ਬੈਠੀ ਰਹਿੰਦੀਆਂ ਉਹ, ਇੰਨੀ ਨੀਂਦ ਜਿਹੜੀ ਹੁੰਦੀ ਸੀ ਕਿਆ।
ਉਹ ਮੋਬਾਈਲ ਨੇ ਖਾਧੀ ਆ ਵੀ ਉਹ।
ਰੇਂਜ ਨਾਲੇ ਹੋਇਆ ਉਹਦਾ ਕੰਮ।
ਮੈਨੂੰ ਤਾਂ ਐਂ ਲੱਗਦਾ ਵੀ ਹੁਣ ਸਭ ਨੇ ਲੈਂਟਰ ਪਾ ਤੇ ਉਹਨਾਂ ਨੂੰ ਆਲ੍ਹਣਾ ਬਣਾਉਣ ਦੀ ਜਗ੍ਹਾ ਹੀ ਨਹੀਂ ਜਦ।
ਉਹ ਫਿਰ ਦਰਖਤਾਂ ਪਰ ਤਾਂ ਹੋਵੇ ਕਿਤੇ।
ਬਾਲਿਆਂ ਦੀ ਛੱਤ।
ਉਹ ਭੈਣੀ ਗਰਾਊਂਡ 'ਚ ਦਰਖਤ ਲਾਏ ਪਏ ਆ, ਉਹ ਚਿੜੀ ਉੱਥੇ ਹੈਗਾ ਕੁਛ ਬਾਈ, ਉਹ ਬਹੁਤ ਉੱਥੇ।
ਫੇਰ
ਆਲ੍ਹਣੇ ਪਾਏ ਪਏ ਉਹਨਾਂ ਨੇ।
ਹੁਣ ਤਾਂ ਚਿੜੀਆਂ ਹੋਰ ਤਰ੍ਹਾਂ ਦੀਆਂ ਆ ਗਈਆਂ।
ਆਲੇ ਦੁਆਲੇ ਸਾਰੇ ਗਰਾਊਂਡ ਦੇ ਆਲੇ ਦੁਆਲੇ ਦਰਖਤ ਲੱਗੇ ਪਏ ਆ।
ਹਾਂ।
ਉੱਥੇ ਚਿੜੀ ਚਿੜੀ ਹੋਣੀ, ਮੈਂ ਕਹਿੰਦਾ ਘਾਟ ਪੈਂਦਾ, ਚੀ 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 ਕਰੀ ਜਾਂਦੀ ਆ। ਹਾਂ, ਗਰਾਊਂਡ 'ਚ, ਗਰਾਊਂਡ ਦੇ ਆਲੇ ਦੁਆਲੇ ਲਾਏ ਨਹੀਂ ਹੋਏ।
ਅੱਗੇ
ਆ ਗਏ ਤੇ ਉਹ ਆ ਗਏ ਤੇ ਮਹਿਕਮੇ ਵਾਲੇ ਉੱਥੇ ਸੈਂਟਰ 'ਚ, ਕਹਿੰਦਾ ਗਰਾਊਂਡ ਉਹ ਕਰੋ ਕਹਿੰਦੇ। ਫਿਰ ਇਕੱਠੇ ਹੋਏ ਸਾਰੇ ਵੀ ਬਈ 50-60 ਬੰਦੇ ਖੇਲਦੇ ਗਏ ਸ਼ਾਮ ਨੂੰ ਉਰੇ।
ਹਾਂ।
ਵੀ ਜਿਹੜੇ ਤੁਸੀਂ ਲਾਉਣੇ ਦਰਖਤ ਲਾਉਣੇ ਸਾਨੂੰ ਦੇ ਦਿਓ।
ਹਾਂ।
ਅਸੀਂ ਆਲੇ ਦੁਆਲੇ ਘੁਮਾ ਤੇ ਸਾਰੇ ਗਰਾਊਂਡ ਦੇ।
ਠੀਕ ਆ ਫਿਰ।
ਉੱਥੇ ਤਾਂ ਆਲ੍ਹਣੇ ਲੱਗ ਜਾਂਦੇ ਵੀ ਬਹੁਤ ਬੱਚੇ।
ਹੁਣ ਆਏ ਆ ਵੀ ਉਹਦੇ ਬਸ ਸਾਂਭੀ ਹੋਈ ਉਹਨਾਂ ਦੀ।
ਹੈਂ?
ਸਾਂਭੀ ਹੋਈ ਆ। ਨਹੀਂ ਉਹ ਲਾ ਕੇ ਛੱਡ ਦਿੰਦਾ ਉਹਨੇ। ਹੁਣ ਸਹੀ ਸਾਂਭੇ ਪਾਣੀ ਪਾਇਆ।
ਹਾਂ।
ਉਹ ਬਹੁਤ ਵਧੀਆ ਬਣਿਆ ਵਾ ਗਰਾਊਂਡ।
ਨਾ ਉਹ ਵੀ ਹੁਣ ਉੱਥੇ ਜੀ ਜਿਹਾ ਲੱਗਦਾ।
ਹਾਂ।
ਜੀ ਜਿਹਾ ਲੱਗਦਾ।
ਤਾਂ ਹੀ ਤੇ ਛੱਡਤਾ ਉਹਨਾਂ ਨੇ, ਹੈਨਾ?
ਹਾਂ, ਤਾਂ ਛੱਡਿਆ ਤਾਂ ਕਹਿ ਕੇ।
ਬਹੁਤ ਵਧੀਆ ਹੈ।
50-60 ਬੰਦੇ ਇਕੱਠੇ ਹੋਏ ਤਾਂ ਹੀ ਛੱਡਿਆ, ਨਹੀਂ ਛੱਡ ਦਿੰਦੇ ਯਾਰ ਉਹ।
ਵਧੀਆ ਖੇਲਣੇ ਖੂਲਣੇ ਨੂੰ।
ਯਾਰ ਸ਼ਾਮ ਨੂੰ ਅੱਜ ਉੱਥੇ ਮੈਂ ਕਹਿੰਦਾ ਦੇਖੀਂ ਇਕੱਠ ਹੁੰਦਾ ਕੁਛ। ਇੱਕ ਦਿਨ ਦਲਵੀਰ ਗਿਆ ਤਾਂ।
ਹਾਂ।
ਘੁੰਮਣੇ ਵਾਲੇ।
ਲੱਗਦਾ ਉੱਥੇ ਜੀ ਦੇਖਿਆ।
ਹਾਂ। ਗੱਗੇ ਨੇ ਮਾਰੇ ਭਾਈ ਗੁਰਦੁਆਰੇ ਕੋਲ ਛੱਕੇ।
ਹਾਂ।
ਹਾਂ, ਇੰਨਾ ਖੇਲਦਾ ਸਾਨੂੰ ਤਾਂ ਪਤਾ ਹੀ ਨਹੀਂ ਤਾਂ।
ਦਲਵੀਰ ਦੇਖਣ ਆ ਗਿਆ ਉਹਨਾਂ ਨੇ।
ਜੇ ਚੜ੍ਹ ਗਈ ਬਾਲ ਫਿਰ ਕਿਤੇ ਨੇੜੇ ਥੋੜ੍ਹਾ ਖੜਦੀ ਹੋਣੀ।
ਵਜਨ ਵੀ, ਜ਼ੋਰ ਵੀ ਦੇਖ ਲੈ।
ਹਾਂ।
ਉਹ ਜਿਹੜਾ ਵੀ ਆਇਆ ਕਰੇ ਕੋਲ ਨੂੰ, ਉਹ ਤੁਸੀਂ ਕਿਆ ਖਿਲਾਉਂਦੇ ਇਹਨੂੰ, ਇਹ ਬਗਰਾ ਐਡੀ ਬਾਲ ਦਿਖਦੀ ਐ ਇਹਨੂੰ।
ਅਜੇ ਤੱਕ ਐਨਕਾਂ ਲੱਗਦੀਆਂ ਇਹਦੇ।
ਹਾਂ। ਮੈਂ ਕਿਹਾ ਜਿੰਨੇ ਤੁਸੀਂ ਹੈਰਾਨ ਉਨੇ ਹੀ ਮੈਂ ਹੈਰਾਨ ਆ ਵੀ ਇਹ ਇੰਨਾ ਖੇਲਦਾ ਇਹ।
ਐਨਕਾਂ ਹੁਣ ਉਹ ਇਹਨੇ ਲੇਜ਼ਰ ਨਹੀਂ ਤੀ ਕਰਾਈ।
ਆਪਰੇਸ਼ਨ ਕਰਾਇਆ ਵਾ।
ਹਾਂ, ਇਹਨੇ ਲੇਜ਼ਰ ਕਰਾਤੀ ਸੱਚੋਂ।
ਆਪਰੇਸ਼ਨ ਕਰਾਇਆ ਵਾ ਮੈਂ।
ਆਪਰੇਸ਼ਨ ਕਰਾਤਾ ਤੇ।
ਲੇਜ਼ਰ।
ਤਾਂ ਹੀ ਹੁਣ ਬਹੁਤ ਦੇਰ ਹੋ ਗਈ, ਐਨਕਾਂ ਤੇ ਹੀ ਨਹੀਂ ਦੇਖੀਆਂ।
ਨਹੀਂ ਤਾਂ ਮੈਂ ਜੋ ਐਨਕਾਂ ਹੀ ਨਹੀਂ ਤੇ ਪੂਰੀਆਂ ਆਉਣੀਆਂ।
ਉਹ ਬਾਲ ਪਾਉ ਤਾਂ ਉਹ ਐਨਕਾਂ ਹੀ ਹੇਠ ਆ ਜਾਂਦੀ ਆ। ਬੈਟਿੰਗ ਕਰਨੀ ਆਉਣੀ ਆ ਤਾਂ ਹੁਣ ਪਸੀਨਾ ਆਉਣਾ, ਐਨਕਾਂ ਤੇ ਤੁਪਕਾ ਉੱਪਰ। ਜਦੋਂ ਐ ਬਾਲ ਖਿੱਚ ਲੈਂਦੀ ਐ।
ਤੋੜੀਆਂ ਕਿੰਨੀਆਂ ਹੈਗਾ?
ਤੋੜੀਆਂ ਬਹੁਤ ਆ ਮੈਂ।
ਫਿਰ ਤਾਂ ਐਨਕਾਂ ਹੀ ਪੂਰੀਆਂ ਹੋਣੀਆਂ ਦੀਆਂ ਇਹਦੇ।
ਨੰਬਰ ਯਾਦ ਆ, ਸਾਢੇ ਤੇ ਤੋਂ 3.45 ਇੰਨਾ ਕੁਛ ਨੰਬਰ ਉਹਦਾ।
ਉਹ ਕਿੰਨੀ ਕੁ ਜਗ੍ਹਾ ਅੱਗੇ ਰਹਿੰਦੇ ਸੀ, ਉੱਥੇ ਖੇਲੀ ਜਾਂਦੇ ਤੇ।
ਹਾਂ। ਬਹੁਤ ਖੇਲੇ ਸੀ ਤਾਂ।
ਕਾਰਨਾਮੇ ਬਹੁਤ ਕਰੇ ਉੱਥੇ।
ਜਿਹੜੀ ਆ ਮੈਂ ਇੱਕ ਗੱਲ ਦੇਖੀ ਆ ਮੈਂ, ਆਹ ਕ੍ਰਿਕਟ 'ਚ ਨਾ ਹੋਰ ਖਿਡਾਰਾਂ ਖਤਮ ਜੀਆਂ ਕਰਤੀਆਂ, ਜਿਹੜੀਆਂ ਆਪਣੀਆਂ ਪਿੰਡਾਂ 'ਚ ਤੀਆਂ। ਹੈਨਾ? ਫੀਲ ਪਲਾਂਗੜਾ ਹੋ ਗਿਆ, ਗੁੱਲੀ ਡੰਡਾ ਹੋ ਗਿਆ।
ਉਹ ਅਸੀਂ ਤਾਂ ਬਹੁਤ ਖੇਲੇ ਬਾਈ, ਗੁੱਲੀ ਡੰਡਾ ਵੀ ਖੇਲੇ ਤਾਂ ਉਹ।
ਗੁੱਲੀ ਡੰਡਾ ਤਾਂ ਨਾ, ਜਾਂ ਗੁੱਲੀ ਡੰਡਾ ਖੇਲਦੇ ਰਹੇ ਜਾਂ ਬਲੈਕ 'ਚ ਤਾਂ ਇਹ ਘਰ ਦੇ ਖੇਲਣ ਨਹੀਂ ਦਿੰਦੇ।
ਹਾਂ।
ਅਸੀਂ ਬਲੈਕ 'ਚ ਖੇਲਦੇ ਹੁੰਦੇ ਤੇ ਇਹਨੂੰ।
ਇਹਨੂੰ ਐਂ ਤੇ ਖੇਲਣ।
ਗੋਲੀਆਂ ਬਹੁਤ ਖੇਲੀ ਯਾਰ, ਰਛਪਾਲ ਨੇ ਭਰਿਆ ਹੁੰਦਾ ਤਾ ਡੱਬਾ ਅਲਮਾਰੀ ਦੇ ਵਿੱਚ।
ਜਾਂ ਫਿਰ ਗੋਲੀਆਂ, ਉਹ ਵੀ ਖਤਮ ਹੋ ਗਈਆਂ।
ਗੋਲੀਆਂ ਵੀ।
ਗੋਲੀਆਂ, ਗੁੱਲੀ ਡੰਡਾ।
ਕੱਚੀ ਜਗ੍ਹਾ ਹੁੰਦੀ ਸੀ ਆਪਣਾ, ਉੱਥੇ ਹੀ ਖੇਲੀ ਜਾਂਦੇ।
ਸਾਡੇ ਘਰ ਆ।
ਜਾਂ ਉੱਥੇ ਫਿਰ ਪੈ ਗਈ, ਫਾਰਸ ਜਿਹਾ ਪੈ ਗਿਆ, ਫਿਰ ਖਤਮ ਹੋਇਆ ਕੰਮ।
ਜਦ ਕਿ ਐਤਵਾਰ ਆ, ਸਾਜਰੇ ਠੱਕ ਠੱਕ ਹੋਣ ਲੱਗ ਜਾਣੀ, ਕੰਧ ਨਾਲ ਵੱਜਣ ਲੱਗ ਜਾਣੀ।
ਉਹ ਉੱਥੇ ਚਾਚੇ ਕ੍ਰਿਕਟ ਉਹ ਖੇਡਿਆ ਕਰਦੇ ਤੇ, ਟੈਸਟ ਮੈਚ ਲਾਇਆ ਕਰਦੇ ਤੇ।
ਟੋਬੇ ਪਰ ਛੱਕਾ ਆਊਟ।
ਬਾਲ ਉੱਥੇ ਖੂਹ ਵੀ ਤਾਂ, ਬਾਲ ਖੂਹ 'ਚ ਵੀ ਗਿਰਨੀ, ਸਾਰਾ ਜੁਗਾੜ ਰੱਖਿਆ ਹੁੰਦਾ ਕੱਢਣੇ ਨੂੰ, ਉਹ ਗੜਬੜਾ ਜਿਹਾ ਨਹੀਂ ਹੁੰਦਾ।
ਹਾਂ।
ਉਹਨੂੰ ਤਾਰ ਰੱਸੀ ਪਾਈ ਹੋਈ ਸੀ, ਬਸ ਜਦੇ ਡਬੋਣਾ ਹੋ ਜਾ, ਜਦੇ ਬਾਲ ਕੱਢ ਲੈਣੀ ਬਾਹਰ।
ਕੱਢ ਲੈਣਾ।
ਤੂੰ ਐਂ ਦੇਖ ਲੈ, ਰੋਜ਼ ਜਿਹੜਾ ਬੰਦਾ ਆਊਟ ਨਹੀਂ ਹੋਇਆ, ਕੱਲ ਨੂੰ ਫੇਰ ਉਹਦੀ ਵੀ ਪਿੱਤੀ।
ਆਹੋ ਫਿਰ।
ਇਹ ਤਾਂ ਰੂਲ ਹੈ ਯਾਰ, ਪਹਿਲੇ ਤੇ ਪੀਤੀ ਲੈ ਕੇ ਥੋੜ੍ਹਾ ਭੱਜਣ ਦੇਈਦਾ ਹੁੰਦਾ ਕਿਸੇ ਨੂੰ।
ਇਹ ਬਹੁਤ ਬਾਈ ਉੱਤੇ ਦੂਈ ਹੁੰਦੀ ਸੀ ਬਾਲ ਜਿਹੜੀ ਹੁੰਦੀ ਨਹੀਂ, ਹਾਕੀ ਵਾਲੀ ਬਾਲ ਹੋਣੀ, ਹਾਂ, ਹਾਕੀ ਵਾਲੀ।
ਆਪਣੀ ਜਿੱਥੇ ਛੱਡ ਕੇ ਬਹੁਤ ਭੈੜੀ ਹੁੰਦੀ ਸੀ ਉਹ।
ਬਸ ਚਾਰ ਚਾਰ ਹੱਥ ਤੇ ਉੱਡਦੀ ਗਈ ਤਾਂ ਆਊਟ ਆ ਭਾਈ।
ਚਿੱਟੀ ਜੀ ਬਾਲ ਹੁੰਦੀ ਸੀ।
ਇਹਨੂੰ ਪਤਾ ਸਿਰ ਤੇ ਮੋਟਾ ਡੰਡਾ।
ਇੱਕ ਕੋਹਲੀ ਹੁੰਦਾ ਤਾ, ਇੱਕ ਜੱਗੂ ਹੁੰਦਾ ਤਾ, ਇਹ ਪੱਕੇ, ਇੰਨਾ ਇਹਨਾਂ ਨੂੰ ਕ੍ਰਿਕਟ ਦਾ ਕਰੇਜ਼ ਤਾ।
ਸਿਰ ਤੇ ਉੱਪਰ ਫੂਜ ਚੱਲਦੀ।
ਇੱਕ ਵਾਰ ਬਾਈ, ਐ ਤਾਂ ਵੀ ਇੱਕ ਵਾਰ ਦੋ ਬਾਲ, ਹਾਕੀ ਵਾਲੀ ਬਾਲ ਬਾਈ, ਜੱਗੂ ਖੜਾ ਸਲਿੱਪ ਚ।
ਕੋਹਲੀ।
ਜੱਗੂ ਦਾ ਸਲਿੱਪ ਚ ਖੜਾ ਲੱਗਿਆ, ਅੱਜ ਜੱਗੂ ਦੇ ਮੂੰਹ ਵੱਜੀ ਜਾ ਕੇ। ਜੱਗੂ ਦੀ ਬੀਬੀ ਤੇ ਆ ਗਈ, ਰਾਣਾ ਭਲੇ ਕਰ ਮੈਂ।
ਤੂੰ ਸਾਡੇ ਮੁੰਡੇ ਦਾ ਉਹ ਕਰਤਾ।
ਇੱਕ ਵਾਰ ਕੋਹਲੀ ਆਇਆ ਬਾਈ, ਕੋਹਲੀ ਤੇ ਬਾਲ ਲੈ ਕੇ।
ਟੋਕਰੀ ਪੈ ਗਈ।
ਬਾਲ ਖੋਤੀ।
ਲੈ ਕੋਹਲੀ ਕਾ ਬੱਬਾ, ਕੋਹਲੀ ਬਾਲ ਲੈ ਕੇ ਆਇਆ ਨਵੀਂ ਨਵੀਂ ਬਾਈ, ਬੜੀ ਘੈਂਟ ਬਾਲ ਤੀ ਉਹ।
ਅਰੇ ਮਾਰਿਆ ਸ਼ਾਟ, ਬਾਲ ਬਾੜੇ ਚ, ਚੱਕ ਟੋਕਰੀ ਉੱਪਰ।
ਓ ਬਾਈ।
ਦੇਖ ਲੈ ਚਾਚੇ, 2-3 ਘੰਟੇ ਟੋਕਰੀ ਦੇ ਨਾਲ ਫਰੀ ਕੇ, ਕਿਸੇ ਨੇ ਟੋਕਰੀ ਨਹੀਂ ਚੱਕੀ।
ਉਹ ਕੋਹਲੀ ਅੰਦਰ ਹੀ ਨਹੀਂ ਗਿਆ, ਕਹਿੰਦਾ ਸੱਪ ਔਰੇ ਸੱਪ ਬਾਈ। ਉਹ ਟਾਈਮ ਬਾਈ ਕਹਿੰਦਾ 40 ਰੁਪਏ ਦੀ ਬਾਲ ਲੈ ਕੇ ਆਇਆ ਕੋਹਲੀ, 40 ਰੁਪਏ ਆ ਬਾਅਦ ਚ ਆਪ ਖੇਲ।
ਕਰਨੀ ਸੀ, ਬਾਅਦ ਚ ਆਪ ਖੇਲਣਾ।
ਜਦ ਆਏ ਤਾਂ ਵੀ 40 ਰੁਪਏ ਪਤਾ ਨਹੀਂ ਕਿਆ ਹੈ।
ਹਾਂ, ਕੋਹਲੀ ਬਾਈ, ਉਹ ਦੱਸ ਦੋ ਕੌਣ ਆ, ਮਾਲਾ ਨਾਟ।
ਪ੍ਰਧਾਨ ਬਾਈ ਦਾ ਮੁੰਡਾ ਬਾਈ।
ਹਾਂ, ਕੋਹਲੀ ਨਾਟ ਬਾਈ।
ਆਪਣੇ ਟਾਈਮ 'ਚ ਵੀ ਰੁਪਈਏ ਦੀ ਵੈਲਿਊ ਰਹੀ ਆ।
ਬਹੁਤ ਵੈਲਿਊ ਤੀ ਬਾਈ। ਉਹ 40 ਰੁਪਏ ਕਹਿੰਦੇ ਬਹੁਤ ਬਈ, 40 ਰੁਪਏ ਬਹੁਤ ਹੁੰਦੇ ਤੇ।
ਕਿੱਥੇ ਮਿਲਦੇ ਤੇ 40 ਰੁਪਏ?
2 ਰੁਪਏ ਨਾਲ ਆਹ ਕਿਰਾਇਆ ਲੱਗਦਾ ਤਾ।
2 ਰੁਪਏ ਕਾ ਬੜੇ ਅਸੀਂ ਪਲਾਟ।
ਅਸੀਂ ਬਾਈ ਹਰਸ਼ਵੀਰ ਨਾਲ ਸਾਡੇ ਥੋੜੇ ਜਿਹੇ ਐਂਟੀ ਕੀ ਹੁੰਦੇ ਤੇ, ਅਸੀਂ ਇਹਨਾਂ ਨਾਲ ਮੈਚ ਲਾਉਣਾ 5 ਰੁਪਏ ਦਾ। ਅਸੀਂ ਬਾਈ 25 ਰੁਪਏ ਕਰ ਲਏ, 30 ਰੁਪਏ, ਵੀ ਚੱਲ ਹੁਣ ਮੰਡਦੀ ਸਭ ਆਉਣੀ ਆ, ਬੈਟ ਲੈਣਾ ਹੈ। ਜਿਹਨੂੰ ਪੈਸੇ ਫੜਾਏ ਤੇ ਉਹੀ ਭਗੌੜਾ ਹੋ ਗਿਆ। ਸਾਨੂੰ ਜਾਂ ਬਹੁਤ ਅਫਸੋਸ ਹੋਇਆ, ਚਲੋ 25 ਰੁਪਏ ਲੈ ਕੇ ਭੱਜ ਗਿਆ। ਹੁਣ ਨਵਾਂ ਚੱਲ ਕਾਹਨੂੰ ਲੈਣਾ।
ਹਰਸ਼ਵੀਰ ਬਾਈ ਸਭ ਦੀ ਬੀਬੀ ਪਿੱਤੀ ਲੈ ਲੈਂਦਾ ਹਰਸ਼ਵੀਰ।
ਹਰਸ਼ਵੀਰ ਨੇ ਬਾਈ ਓਪਨਰ ਜਾਣਾ, ਠੀਕ ਆ, ਇਹਨੇ ਇੰਨਾ ਹੁੰਦਾ ਨਹੀਂ ਤਾਂ ਇਹਨੇ ਆਊਟ ਹੋ ਜਾਣਾ। ਇਹਨੇ ਐ ਮਾਰਨਾ ਬੈਟ ਭਗਾ ਕੇ, ਦੂਏ ਦੇ ਪੈਰਾਂ 'ਚ, ਇਹ ਤੇਰੀ ਮੰਗ ਆ।
ਅਮਨਾ, ਅਮਨਾ।
ਅਮਨਾ।
ਅਮਨ ਬਾਬ ਬਲੌਗ, ਇਹਦੀ ਪਿੱਤੀ ਲੈ ਲੈਂਦਾ, ਕਹਿੰਦਾ ਤੇਰੀ ਪਿੱਤੀ ਮੈਂ ਲੈਣੀ ਕਹਿੰਦਾ।
ਅਮਨੇ ਨੂੰ ਕਹਿੰਦੇ ਉਹਨੇ ਪਿੱਤੀ ਨਹੀਂ ਲੈਣ ਦਿੱਤੀ ਅਮਨੇ ਦੀ।
ਕਹਿੰਦਾ ਤੇਰੀ ਪਿੱਤੀ ਮੈਂ ਲਊਂਗਾ।
ਉਹ ਵਿਚਾਰਾ ਫੀਲਡਿੰਗ ਕਰਨ ਨੂੰ ਰੱਖਿਆ ਹੁੰਦਾ।
ਤੇ ਤੇਰਾ ਹੀ ਹੋ ਗਿਆ, ਅਸੀਂ ਹੋ ਗਏ ਇੱਕ, ਅਸੀਂ ਇੱਕ ਸਾਈਡ ਹੁੰਦੇ ਤੇ।
ਤੁਸੀਂ ਸਾਰੇ ਹਰਾਮੀ ਦਾ ਤਾਂ ਲੰਘੀ ਹੋਈ ਚੀਜ਼ਾਂ ਦੀਆਂ ਤੁਸੀਂ ਸਾਰੀਆਂ। ਬੰਦਾ ਕਿਤੇ ਵਾਰੀ ਆਉਣ ਦਿੰਦਾ ਤਾਂ।
ਹਰਸ਼ਵੀਰ ਨੇ ਪਾਉਣੀ ਹੌਲੀ ਬਾਲ, ਹਰਸ਼ਵੀਰ ਨੂੰ ਤੇਜ਼ ਪਾਉਣੀ। ਬਾਈ ਗੱਲ ਵਿੱਚ ਅਗਲੇ ਨੂੰ।
ਹਰਸ਼ਵੀਰ ਕਹਿੰਦਾ ਹੌਲੀ ਪਾਓ, ਕਹਿੰਦਾ ਯਾਰਕਰ ਬਾਲ ਕਹਿੰਦਾ।
ਉਹਨੇ ਕਲੇਸ਼ ਸਭ ਤੋਂ ਜ਼ਿਆਦਾ ਕਰਨਾ। ਹੋਰ ਕੰਮੇ ਨਹੀਂ ਤਾਂ ਉਹਦਾ।
ਜਦੋਂ ਨਹੀਂ ਹੁੰਦਾ ਤਾਂ ਫਿਰ ਸਵਾਦ ਵੀ ਨਹੀਂ ਆਉਂਦਾ। ਠੰਡਾ ਜਿਹਾ ਕੰਮ।
ਇੱਕ ਅੱਧਾ ਬੰਦਾ ਚਾਹੀਦਾ ਇਹਦਾ ਕਲੇਸ਼ ਵਾਲਾ ਵਿੱਚ।
ਉਹ ਬਸ ਭਾਈ, ਉਹ ਟਿਕ ਜਾ। ਉਹ ਬਸ, ਬਸ।
ਜੇ ਕਿਸੇ ਨੇ ਇੱਕ ਦੋ ਬਿੱਟ ਪਾਤੀ, ਇਹ ਪਿੱਛੇ ਹਟ, ਹੋਰ ਪਾਊਗਾ ਹੁਣ। ਜੇ ਪੰਜ ਬਾਲਾਂ ਹੋਈਆਂ ਪਈਆਂ, ਉਹਦਾ ਓਵਰ ਮਿੰਨੀ ਕਰ ਦੇਣਾ ਇਹਨੇ।
ਦੱਲੀ ਆਇਆ।
ਇੰਨਾ ਕਰ ਹੁੰਦਾ ਇਹ। ਆਇਆ ਦੱਲੀ।
ਆ ਕੁਰਸੀ ਲਾਈ ਪਈ ਤੇਰੀ ਸਪੈਸ਼ਲ।
ਓ ਦੱਲੀ ਸਰ।
ਆ ਜਾ ਬਾਈ।
ਪਿੱਛੇ ਆ ਦੱਲੀ। ਉਹ ਆ ਜਾ।
ਦੱਲੀ ਬਾਈ, ਮੁਬਾਰਕਾਂ ਤੈਨੂੰ। ਦੱਲੀ, ਇੱਕ ਮਿੰਟ ਖੜ ਦੱਲੀ, ਕਿੰਨੇ ਹੋਏ ਬਾਈ, ਦੱਸ ਮੈਨੂੰ ਹੁਣ ਤੂੰ।
ਪਤਾ ਨਹੀਂ, ਬਾਕੀ ਪਤਾ ਲੱਗੂਗਾ।
ਲੈ ਦੱਸ ਦੇ ਯਾਰ, ਮੈਂ ਕਿਹਾ ਦੋ ਦੋ ਤੇ ਐ ਬੋਲਦਾ ਤਾ। ਦੋ ਦੋ ਤਾਂ ਕਿੰਨੀ ਹੋਈ ਇੱਕ?
ਪਤਾ ਨਹੀਂ।
ਆਪਾਂ ਮੇਰੇ ਪਤਾ।
ਦੱਸਣਾ, ਇਹਨਾਂ ਦੱਸਣਾ ਨਹੀਂ ਹੈਗਾ ਭਾਈ ਬਲੌਗ 'ਚ।
ਉਹ ਐਂਟੀ ਆ ਗਏ ਹੁਣ।
ਹਾਂ, ਇੱਧਰ ਆ ਵੀ
ਆ ਵੀ ਆ ਗਿਆ।
ਇਹ ਕਹਿੰਦਾ ਬਈ।
ਹਾਂ, ਦੱਸੋ ਭਾਈ, ਕਿਆ
ਦੱਲੀ ਬਾਈ, ਆਪਣੀ ਗੱਲ ਕੱਲ੍ਹ ਆਏ ਹੋਈ ਸੀ ਨਾ ਬਈ 250 ਹੈ।
ਫੂਕਣਾ ਕੁਛ।
ਇਹ ਬਾਈ ਸਾਡੇ ਨਾਲ ਕਿਤੇ ਨਹੀਂ, ਇਹਦਾ ਹੈ ਕਿੱਸਾ ਨਾ ਕੋਈ?
ਕਿਹਦਾ?
ਇਹਦਾ।
ਇਹਦਾ ਕੋਈ ਗੁਰ
ਇਹਦਾ ਅਸੀਂ ਕਦੇ ਭੈਣੀ ਤੇ ਫੜਿਆ, ਕਦੇ ਕਿਤੇ ਤੇ ਫੜਿਆ।
ਇਹ ਕੋਈ ਨਾਟਕ ਨਹੀਂ ਸ਼ੁਰੂ ਹੋਇਆ ਕਰਦਾ ਵੀ ਇਹਦਾ ਸਾਡੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ।
ਉਹ ਹੈ।
ਇਹ ਛੋਟਾ ਤਾ ਯਾਰ, 2007 ਤੋਂ ਬਾਅਦ ਦਾ ਜਨਮ ਹੈ ਇਹਦਾ ਵਿਚਾਰੇ ਦਾ।
ਹਾਂ, ਛੋਟਾ ਤਾ ਯਾਰ।
ਯਾਰ ਤੁਸੀਂ ਬਥੇਰੇ ਵਰਲਡ ਕੱਪ ਜਿੱਤ ਲਏ ਤੇ।
ਲੱਚੀ, ਲੱਚੀ।
ਉਹ ਨਿਆਣਾ ਤਾਂ
ਆ ਜਾ ਯਾਰ, ਤੂੰ ਪਿੱਛੇ ਨੂੰ ਬਹਿ ਗਿਆ ਹੁਣ, 200 ਤਾਰ ਕੇ ਵੀ ਪਿੱਛੇ ਬੈਠੀ ਜਾਂਦਾ, ਜਾ ਲਾਹਨਤ ਆ ਤੇਰੇ ਪਰ। ਆ ਦੇਖ, ਇੱਕ ਤਾਣ ਕੇ ਕਿਰਾਏ ਪਰ ਲਵਾ ਕੇ ਬੈਠਾ।
ਕਰਤਾ ਉਹੀ ਕੰਮ।
ਯਾਰ
ਇਹਦੇ ਕੋਲ ਵੀ 855, ਤੇਰੇ ਕੋਲ ਵੀ 855।
ਲੈ, ਜੇ ਮੇਰੇ ਵਾਲਾ ਹੁੰਦਾ ਨਾ ਪੰਪ ਕਰਾਇਆ ਪਿਆ, ਉੱਥੇ ਕੱਲੇ ਚੜਾਉਣਾ ਤਾ, ਦੋ ਤੇ ਨਹੀਂ ਚੜ੍ਹੇ ਆ, ਤਿੰਨ।
ਚੜਾ ਤਾ ਬਈ, ਚੜਾ ਤਾ ਦੱਲੀ ਵਾਲੇ ਨੇ ਕੱਲੇ ਨੇ ਦਿੱਤਾ।
ਦੱਲੀ ਕਿਆ ਕਹੀ ਜਾਂਦਾ ਇਹ?
ਉਹ ਕਈ ਯਾਰ ਦੇ ਦੱਲੀ ਦੀ ਗੱਲ ਮੈਂ ਬੋਲਦਾ ਹੀ ਨਹੀਂ।
ਉਹ ਭਾਈ, ਅੱਜ ਹੀ ਦਾ ਸਿੱਕਾ ਚੱਲਦਾ।
ਉਹ ਆ ਜਾ। ਉਹ ਗੁੱਸੇ ਨਾ ਹੋਏ ਕਰ।
ਤੇਰਾ ਚੱਕ ਲਿਆਊਗਾ ਹੁਣ, ਨਹੀਂ ਹਟਦਾ। ਮੋਢੇ ਪਰੇ।
ਯਾਰ, ਆ ਜਾ। ਉਹ ਆ ਜਾ।
ਉਹ ਖੂਹ 'ਚ ਨਾ ਗਿਰ ਜਿਓ।
ਏ ਆ ਜਾ, ਵੀਡੀਓ ਨਹੀਂ ਬਣਾਉਂਦੇ। ਉਹ ਦੱਲੀ, ਆ ਜਾ, ਵੀਡੀਓ।
ਦੱਲੀ ਬਾਈ, ਵੀਡੀਓ ਚੱਲਦਾ, ਵੀਡੀਓ ਕਰੀਏ ਬੰਦ ਹੁਣ, ਦੱਲੀ ਤਾਂ ਆਉਣਾ ਉਰੇ ਭਾਈ।
ਤਾਂ ਦੱਲੀ ਨੇ ਆਉਣਾ ਬਾਈ।
ਚੰਗਾ ਭਾਈ।
ਪਤਾ ਕਰ ਲਈਏ ਵੀ ਗੰਨਾ ਕਿੰਨਾ ਕੁ।
ਸਤਿ ਸ੍ਰੀ ਅਕਾਲ ਆ ਭਾਈ।
ਸਤਿ ਸ੍ਰੀ ਅਕਾਲ ਜੀ।
ਆ ਜਾ, ਆ ਜਾ, ਬੰਦ ਕਰ ਲਈ।